ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਪਰਿਵਾਰਕ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਸੀਂ ਬਹੁਤ ਪਸੰਦ ਕਰੋਗੇ। ਹਾਂਜੀ, ਚੱਲਦੇ ਹਾਂ ਅੱਜ ਦੀ ਕਹਾਣੀ ਦੇ ਵੱਲ ਤੇ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਜਸ਼ਨ ਅੱਜ ਆਪਣੀ ਡਿਊਟੀ ਤੋਂ ਵਾਪਸ ਆਇਆ ਤੇ ਆਪਣੀ ਮਾਂ ਨੂੰ ਕਹਿਣ ਲੱਗਾ, ਮਾਂ, ਅੱਜ ਕੋਰਟ ਵਿੱਚ ਮੇਰੇ ਕੋਲ ਅਜੀਬ ਤਰ੍ਹਾਂ ਦਾ ਮੁਕੱਦਮਾ ਆਇਆ ਸੀ। ਜਸ਼ਨ ਸ਼ਾਮ ਨੂੰ ਅਦਾਲਤ ਵਾਪਸ ਆਉਣ ਤੋਂ ਬਾਅਦ ਆਪਣੀ ਮਾਂ ਨਾਲ ਚਾਹ ਪੀਂਦੇ ਸਮੇਂ ਗੱਲਾਂ ਕਰ ਰਿਹਾ ਸੀ। ਉਸ ਦੀ ਮਾਂ ਦੀਆਂ ਨਜ਼ਰਾਂ ਉਸ ਵੱਲ ਵਧ ਗਈਆਂ। ਜਸ਼ਨ ਕਹਿਣ ਲੱਗਾ, ਮਾਂ, ਅੱਜ ਇੱਕ ਇਸ ਤਰ੍ਹਾਂ ਦਾ ਮੁਜਰਮ ਮੇਰੇ ਸਾਹਮਣੇ ਆਇਆ ਜਿਸ ਉੱਤੇ ਸ਼ਰਾਬ ਪੀ ਕੇ ਕਿਸੇ ਦੀ ਹੱਤਿਆ ਕਰਨ ਦਾ ਆਰੋਪ ਸੀ। ਪਰ ਤੁਸੀਂ ਜਾਣਦੇ ਹੋ, ਜਦੋਂ ਸਰਕਾਰੀ ਵਕੀਲ ਨੇ ਉਸ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਉਸ ਨੇ ਆਪਣੇ ਹੀ ਪਿਤਾ ਨੂੰ ਸਾਹਮਣੇ ਖੜ੍ਹਾ ਕਰ ਦਿੱਤਾ। ਜਸ਼ਨ ਦੀ ਮਾਂ ਕਹਿੰਦੀ, ਮੈਂ ਕੁਝ ਸਮਝੀ ਨਹੀਂ। ਫਿਰ ਜਸ਼ਨ ਨੇ ਆਪਣੀ ਮਾਂ ਨੂੰ ਦੱਸਿਆ ਕਿ ਉਸ ਦੇ ਪਿਤਾ ਨੇ ਸ਼ੁਰੂ ਤੋਂ ਹੀ ਉਸ ਨੂੰ ਵਿਗਾੜਿਆ ਹੋਇਆ ਸੀ। ਉਸ ਦੇ ਦਾਦਾ ਜੀ ਦੀ ਚੰਗੀ ਜ਼ਮੀਨ ਜਾਇਦਾਦ ਸੀ। ਉਹਨਾਂ ਕੋਲ ਜ਼ਮੀਨ ਜਾਇਦਾਦ ਦੀ ਕੋਈ ਕਮੀ ਨਹੀਂ ਸੀ। ਨੌਕਰੀ ਦੀ ਵੀ ਕਦੀ ਜ਼ਰੂਰਤ ਨਹੀਂ ਸੀ ਪਈ ਉਹਨਾਂ ਨੂੰ। ਬਸ ਉਹ ਮੁੰਡਾ ਅਵਾਰਾਗਰਦੀ ਕਰਦਾ, ਸ਼ਰਾਬ ਪੀ ਕੇ ਇੱਧਰ ਉੱਧਰ ਘੁੰਮਣ ਦਾ ਸ਼ੌਂਕ ਉਹਨੂੰ ਬਹੁਤ ਸੀ। ਉਸ ਦੀ ਇਹ ਆਦਤ ਤੋਂ ਪਰੇਸ਼ਾਨ ਹੋ ਕੇ ਉਸ ਦੀ ਮਾਂ ਨੇ ਬਚਪਨ ਵਿੱਚ ਹੀ ਉਸ ਦੇ 3 ਸਾਲਾਂ ਦੇ ਭਰਾ ਨੂੰ ਲੈ ਕੇ ਅਲੱਗ ਹੋ ਗਈ ਸੀ, ਕਿਉਂਕਿ ਉਸ ਦਾ ਘਰ ਛੱਡਣਾ ਚਾਹੁੰਦੀ ਸੀ। ਉਹ ਆਪਣੇ ਵੱਡੇ ਮੁੰਡੇ ਨੂੰ ਵੀ ਜਦੋਂ ਨਾਲ ਲਿਜਾਣ ਲੱਗੀ ਤਾਂ ਉਸ ਦੇ ਪਿਤਾ ਨੇ ਵੱਡਾ ਮੁੰਡਾ ਅਰਸ਼ ਜਿਸ ਦਾ ਨਾਮ ਸੀ, ਉਸ ਨੂੰ ਭੇਜਣ ਤੋਂ ਇਨਕਾਰ ਕਰ ਦਿੱਤਾ। ਮਾਂ ਦੇ ਜਾਂਦਿਆਂ ਵੀ ਫਿਰ ਵੱਡਾ ਮੁੰਡਾ ਵੀ ਆਜ਼ਾਦ ਹੋ ਗਿਆ। ਉਸ ਨੂੰ ਹਰ ਇੱਕ ਨਜਾਇਜ਼ ਜਿੱਦ ਨੂੰ ਪੂਰਾ ਕੀਤਾ ਜਾਂਦਾ ਸੀ। ਹਾਲਾਤ ਇਹ ਸੀ ਕਿ ਜਦੋਂ ਉਹ ਜਵਾਨ ਹੋਇਆ ਤਾਂ ਉਹ ਵੀ ਆਪਣੇ ਪਿਓ ਦੇ ਰਾਹ 'ਤੇ ਚੱਲ ਪਿਆ। ਉਸ ਨੇ ਸਿੱਧੀ ਤਰ੍ਹਾਂ ਕਿਹਾ, ਜੱਜ ਸਾਹਿਬ, ਬਚਪਨ ਇੱਕ ਅਜਿਹੇ ਤਰ੍ਹਾਂ ਦੀ ਮਿੱਟੀ ਹੁੰਦਾ ਹੈ। ਮਾਂ-ਬਾਪ ਆਪਣੇ ਬੱਚੇ ਨੂੰ ਜਿਸ ਤਰ੍ਹਾਂ ਢਾਲਣਾ ਚਾਹੁੰਦੇ ਹੋਣ, ਜਿਸ ਤਰ੍ਹਾਂ ਸਿਖਾਉਂਦੇ ਹਨ, ਜੋ ਕਰਦੇ ਹਨ, ਬੱਚਾ ਉਹੀ ਸਿੱਖਦਾ ਹੈ। ਜਦੋਂ ਬੱਚਾ ਵੱਡਾ ਹੋ ਜਾਂਦਾ ਤਾਂ ਉਹੀ ਕਰਦਾ ਹੈ ਜੋ ਉਸਦੇ ਮਾਂ-ਬਾਪ ਕਰਦੇ ਨੇ ਅਤੇ ਬੱਚਾ ਵੀ ਉਹੀ ਸਿੱਖਦਾ ਹੈ। ਅੱਜ ਮੈਂ ਆਪਣੇ ਬੱਚੇ ਨੂੰ ਇਸ ਤਰ੍ਹਾਂ ਢਾਲਿਆ ਸੀ ਕਿ ਜਿਸ ਦਾ ਨਤੀਜਾ ਮੇਰੇ ਸਾਹਮਣੇ ਆ ਗਿਆ। ਮੈਂ ਆਪਣੇ ਪੁੱਤਰ ਨੂੰ ਵੱਡੇ ਛੋਟੇ ਦੀ ਪਹਿਚਾਣ ਨਹੀਂ ਕਰਾਈ, ਹਰ ਇੱਕ 'ਤੇ ਹੱਥ ਚੁੱਕਣਾ ਹੀ ਸਿਖਾਇਆ, ਚਾਹੇ ਵੱਡਾ ਹੋਵੇ ਚਾਹੇ ਛੋਟਾ। ਉਸ ਵੇਲੇ ਅਰਸ਼ ਨੇ ਮੰਨਿਆ ਕਿ ਜੱਜ ਸਾਹਿਬ, ਮੈਂ ਕਬੂਲ ਕਰਦਾ ਹਾਂ, ਮੈਂ ਸ਼ਰਾਬ ਪੀ ਕੇ ਛੱਤ 'ਤੇ ਗਿਆ ਸੀ। ਜਦੋਂ ਬਲਜਿੰਦਰ ਸਿੰਘ ਦੀ 12 ਸਾਲ ਦੀ ਬੇਟੀ ਨਾਲ ਕੁਲਦੀਪ ਸਿੰਘ ਗਲਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਮੇਰਾ ਖੂਨ ਖੌਲ ਉੱਠਿਆ। ਮੈਂ ਉਸ ਨੂੰ ਰੋਕਣ ਦੀ ਚਾਹਤ ਵਿੱਚ ਪਤਾ ਨਹੀਂ ਕਦੋਂ ਮੇਰਾ ਉਸ 'ਤੇ ਹੱਥ ਉੱਠਿਆ ਅਤੇ ਮੈਂ ਉਸ ਦਾ ਖੂਨ ਕਰ ਦਿੱਤਾ। ਮੈਨੂੰ ਖੁਦ ਨੂੰ ਪਤਾ ਨਹੀਂ ਲੱਗਿਆ। ਇੰਨਾ ਕਹਿ ਕੇ ਅਰਸ਼ ਚੁੱਪ ਕਰ ਗਿਆ। ਉਸਦੇ ਪਿਤਾ ਜੀ ਕਹਿਣ ਲੱਗੇ, ਇਸ ਦਾ ਜ਼ਿੰਮੇਵਾਰ ਜੱਜ ਸਾਹਿਬ ਮੈਂ ਖੁਦ ਹਾਂ। ਮੈਂ ਆਪਣੀ 16ਵੀਂ ਸਾਲਗਿਰਾਹ 'ਤੇ ਸ਼ਰਾਬ ਪੀਤੀ ਸੀ। ਉਸ ਸਮੇਂ ਮੇਰੇ ਪੁੱਤਰ ਨੇ ਵੀ ਮੇਰੇ ਨਾਲ ਸ਼ਰਾਬ ਪੀਤੀ ਸੀ। ਉਸ ਦਿਨ ਮੈਂ ਉਸ ਨੂੰ ਰੋਕਿਆ ਨਹੀਂ, ਸਗੋਂ ਮੈਂ ਉਸ ਨੂੰ ਕਿਹਾ, ਪੁੱਤ, ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਮੇਰਾ ਬੇਟਾ ਜਵਾਨ ਹੋ ਚੁੱਕਾ ਹੈ। ਆਪਣੇ ਪੁੱਤ ਦੀਆਂ ਗੱਲਾਂ ਸੁਣ ਕੇ ਪਰਵਿੰਦਰ ਕੌਰ ਦਾ ਰੰਗ ਉੱਡ ਗਿਆ, ਉਸ ਦਾ ਚਿਹਰਾ ਪੀਲਾ ਪੈ ਗਿਆ। ਜਸ਼ਨ ਉਸ ਵੱਲ ਵੇਖ ਕੇ ਘਬਰਾ ਗਿਆ ਤੇ ਪੁੱਛਿਆ, ਮਾਂ, ਤੁਹਾਨੂੰ ਅਚਾਨਕ ਕੀ ਹੋ ਗਿਆ? ਉਹ ਕਹਿੰਦੀ, ਕੁਝ ਨਹੀਂ, ਮੈਨੂੰ ਕੁਝ ਨਹੀਂ ਹੋਇਆ। ਪਰਵਿੰਦਰ ਕੌਰ ਨੇ ਖੁਦ ਨੂੰ ਸੰਭਾਲਿਆ ਤੇ ਕਿਹਾ, ਉਸ ਦਾ ਨਾਮ ਕੀ ਦੱਸਿਆ ਸੀ ਜਸ਼ਨ ਪੁੱਤ? ਤਾਂ ਜਸ਼ਨ ਕਹਿੰਦਾ, ਸ਼ਾਇਦ ਉਸ ਦਾ ਨਾਮ ਅਰਸ਼ ਸੀ, ਅਰਸ਼ਦੀਪ ਸਿੰਘ ਗਿੱਲ। ਇਹ ਨਾਮ ਸੁਣ ਕੇ ਪਰਵਿੰਦਰ ਕੌਰ ਦਾ ਦਿਲ ਬੈਠ ਗਿਆ। ਉਹ ਸੋਚਦੀ ਰਹੀ ਸੀ ਕਿ ਜਿਸ ਦੀ ਇੰਨੇ ਸਾਲ ਤੱਕ ਉਮੀਦ ਰੱਖੀ, ਉਹ ਅੱਜ ਸਾਰਾ ਕੁਝ ਮੇਰੇ ਅੱਗੇ ਸੱਚ ਹੋ ਕੇ ਆ ਰਿਹਾ ਸੀ। ਇਸ ਬਹਾਨੇ ਉਹ ਉੱਠ ਕੇ ਬਸ ਆਪਣੇ ਕਮਰੇ ਵਿੱਚ ਗਈ। ਅਰਸ਼ ਯਾਨੀ ਕਿ ਉਸ ਦਾ ਆਪਣਾ ਬੇਟਾ, ਜਿਸ ਨੂੰ ਜਨਮ ਦੇ ਕੇ ਪਰਵਿੰਦਰ ਕੌਰ ਨੇ ਪਹਿਲੀ ਵਾਰ ਮਾਂ ਬਣਨ ਦਾ ਮਾਣ ਮਹਿਸੂਸ ਕੀਤਾ ਸੀ ਤੇ ਜਿਸ ਨੂੰ ਗਲੇ ਲਾ ਕੇ ਉਹ ਬਹੁਤ ਖੁਸ਼ ਹੁੰਦੀ ਸੀ, ਤੇ ਜਦੋਂ ਉਸ ਨੂੰ ਛੱਡ ਕੇ ਆਈ ਸੀ ਤਾਂ ਕੋਈ ਵੀ ਅਜਿਹਾ ਦਿਨ ਨਹੀਂ ਲੰਘਿਆ ਸੀ ਜਦੋਂ ਉਸ ਨੂੰ ਯਾਦ ਨਾ ਕੀਤਾ ਹੋਵੇ। ਤੇ ਅੱਜ ਉਹੀ ਬੇਟਾ ਸ਼ਰਾਬ ਪੀ ਕੇ ਕਿਸੇ ਦੇ ਕਤਲ ਦੇ ਇਲਜ਼ਾਮ ਵਿੱਚ ਆਪਣੇ ਛੋਟੇ ਭਰਾ ਦੀ ਅਦਾਲਤ ਵਿੱਚ ਖੜ੍ਹਾ ਹੈ। ਉਸ ਦੀਆਂ ਅੱਖਾਂ ਵਿੱਚੋਂ ਇਹ ਸੋਚ ਕੇ ਹੰਝੂ ਡਿੱਗਣ ਲੱਗੇ। ਇਹਨਾਂ 25 ਸਾਲਾਂ ਵਿੱਚ ਉਸਨੇ ਜਸ਼ਨ ਨੂੰ ਥੋੜ੍ਹੀ ਜਿਹੀ ਵੀ ਭਿਣਕ ਨਹੀਂ ਲੱਗਣ ਦਿੱਤੀ ਸੀ ਕਿ ਉਸ ਦਾ ਪਿਤਾ ਜਿੰਦਾ ਹੈ, ਉਸ ਦਾ ਇੱਕ ਵੱਡਾ ਭਰਾ ਹੈ। ਪਤੀ ਨੂੰ ਛੱਡਣ ਤੋਂ ਬਾਅਦ ਉਹ ਆਪਣੇ ਪੇਕੇ ਘਰ ਗਈ ਸੀ ਤੇ ਫਿਰ ਉਸ ਨੂੰ ਸਰਕਾਰੀ ਨੌਕਰੀ ਮਿਲ ਗਈ ਤਾਂ ਉਸਨੇ ਆਪਣੀ ਬਦਲੀ ਦੂਰ ਅਜਿਹੇ ਸ਼ਹਿਰ ਵਿੱਚ ਕਰਵਾ ਲਈ ਸੀ ਜਿੱਥੇ ਪਿਛਲੀ ਜ਼ਿੰਦਗੀ ਉਸ ਦਾ ਪਿੱਛਾ ਨਾ ਕਰ ਸਕੇ। ਪਰਵਿੰਦਰ ਕੌਰ ਨੇ ਖੁਦ ਨੂੰ ਵਿਧਵਾ ਸਾਬਤ ਕਰਕੇ ਜਸ਼ਨ ਦੇ ਦਿਮਾਗ ਵਿੱਚੋਂ ਪਿਤਾ ਦਾ ਨਾ ਹੋਣਾ ਹੀ ਕੱਢ ਦਿੱਤਾ ਸੀ। ਉਸਨੇ ਜਸ਼ਨ ਨੂੰ ਚੰਗੀ ਸਿੱਖਿਆ ਦਿੱਤੀ, ਚੰਗਾ ਪੜ੍ਹਾ ਲਿਖਾ ਦਿੱਤਾ, ਜਿਸ ਕਾਰਨ ਅੱਜ ਉਹ ਜੱਜ ਦੀ ਕੁਰਸੀ 'ਤੇ ਬੈਠਾ ਸੀ। ਉਹ ਹੁਣ ਬਹੁਤ ਹੀ ਪਰੇਸ਼ਾਨ ਸੀ ਕਿ ਉਹ ਕਰ ਵੀ ਕੀ ਸਕਦੀ ਸੀ। ਉਹ ਅਰਸ਼ ਨੂੰ ਆਪਣੀ ਕਿਸਮਤ 'ਤੇ ਛੱਡ ਦੇਵੇ। ਚਲੋ, ਅਰਸ਼ ਤਾਂ ਸੱਚ ਹੀ ਕਹਿ ਰਿਹਾ ਸੀ ਕਿ ਉਹ ਬੇਕਸੂਰ ਹੈ। ਸੱਚ ਵੀ ਇਹੀ ਸੀ, ਕਸੂਰ ਤਾਂ ਉਸ ਦੇ ਜੰਮਣ ਵਾਲਿਆਂ ਦਾ ਸੀ। ਇੱਕ ਵਾਰ ਤਾਂ ਪਰਵਿੰਦਰ ਕੌਰ ਦਾ ਦਿਲ ਕੀਤਾ ਕਿ ਸਭ ਕੁਝ ਜਸ਼ਨ ਨੂੰ ਦੱਸ ਦੇਵੇ। ਫਿਰ ਉਸਨੇ ਸੋਚਿਆ ਕਿ ਉਸ 'ਤੇ ਇਸ ਦਾ ਕੀ ਅਸਰ ਪਵੇਗਾ। ਜਦੋਂ ਉਸ ਨੂੰ ਯਾਦ ਆਇਆ ਕਿ ਜਾਂਦੇ ਸਮੇਂ ਉਸ ਦੇ ਪਤੀ ਨੇ ਕਿਹਾ ਸੀ ਕਿ ਦੇਖਾਂਗੇ ਤੇਰੀ ਤੇ ਮੇਰੀ ਪਰਵਰਿਸ਼ ਵਿੱਚ ਕਿੰਨਾ ਕੁ ਅੰਤਰ ਹੋਵੇਗਾ, ਅਸੀਂ ਖਾਨਦਾਨ ਤੋਂ ਅਮੀਰ ਹਾਂ, ਤੁਸੀਂ ਸਰਕਾਰੀ ਮੁਲਾਜ਼ਮ ਹੋ। ਜਿਵੇਂ ਤਿਵੇਂ ਉਸਨੇ ਰਾਤ ਕੱਟ ਲਈ। ਉਸਨੇ ਸੋਚ ਲਿਆ, ਸਵੇਰੇ ਉੱਠਦਿਆਂ ਹੀ ਸਾਰਾ ਕੁਝ ਜਸ਼ਨ ਨੂੰ ਦੱਸ ਦੇਵੇਗੀ।
ਫਿਰ ਉਸਨੇ ਸਾਰੀ ਗੱਲ ਦੱਸੀ ਕਿ ਪੁੱਤਰ, ਇਹ ਮੁਲਜ਼ਮ ਕੋਈ ਹੋਰ ਨਹੀਂ, ਤੇਰਾ ਵੱਡਾ ਭਰਾ ਹੈ। ਇੱਕ ਵਾਰ ਜਸ਼ਨ ਸਦਮੇ ਵਿੱਚ ਆ ਚੁੱਕਿਆ ਸੀ, ਪਰ ਉਹ ਸਮਝਦਾਰ ਸੀ। ਆਪਣੀ ਮਾਂ ਦੀ ਪਰਿਸਥਿਤੀ ਦਾ ਉਸਨੇ ਅੰਦਾਜ਼ਾ ਲਾ ਚੁੱਕਿਆ ਸੀ। ਉਹ ਉਸ ਨੂੰ ਕਹਿੰਦਾ, ਮਾਂ, ਜੇਕਰ ਤੁਸੀਂ ਮੈਨੂੰ ਇਹ ਗੱਲ ਪਹਿਲਾਂ ਦੱਸ ਦਿੰਦੇ। ਪਰਵਿੰਦਰ ਕੌਰ ਨੇ ਉਸ ਦੀ ਇਹ ਗੱਲ ਪੂਰੀ ਨਾ ਹੋਣ ਦਿੱਤੀ ਤੇ ਵਿੱਚੋਂ ਹੀ ਬੋਲ ਪਈ, ਕਹਿੰਦੀ, ਮੈਂ ਤੇਰੇ ਉੱਤੇ ਤੇਰੇ ਪਿਤਾ ਦਾ ਸਾਇਆ ਵੀ ਨਹੀਂ ਪੈਣ ਦੇਣਾ ਚਾਹੁੰਦੀ ਸੀ। ਮੈਨੂੰ ਇਹ ਡਰ ਸੀ ਕਿਤੇ ਤੈਨੂੰ ਉਹ ਮੇਰੇ ਤੋਂ ਖੋਹ ਕੇ ਨਾ ਲੈ ਜਾਣ। ਦੂਸਰੇ ਦਿਨ ਜਦੋਂ ਜਸ਼ਨ ਕੋਰਟ ਵਿੱਚ ਗਿਆ ਤਾਂ ਉਸਨੇ ਅਰਸ਼ ਦੇ ਪਿਤਾ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ। ਉਹ ਵੀ ਬਿਨਾਂ ਕਿਸੇ ਦੇ ਨਾਂਹ ਨੁੱਕਰ ਤੋਂ ਕੋਰਟ ਵਿੱਚ ਆ ਗਿਆ। ਉਸਨੇ ਚਪੜਾਸੀ ਨੂੰ ਕਹਿ ਕੇ ਇੱਕ ਪ੍ਰਾਈਵੇਟ ਰੂਮ ਵਿੱਚ ਉਸਨੂੰ ਬਿਠਾ ਲਿਆ। ਮੁਕੱਦਮਾ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਸ਼ਨ ਉਸ ਦੇ ਪਿਤਾ ਨੂੰ ਮਿਲਿਆ। ਉਸਨੇ ਦੇਖਿਆ ਕਿ ਅਯਾਸ਼ੀਆਂ ਨੇ ਉਸ ਦਾ ਚਿਹਰਾ ਉਮਰ ਤੋਂ ਪਹਿਲਾਂ ਹੀ ਬੁੱਢਾ ਕਰ ਦਿੱਤਾ ਸੀ। ਝੁਰੜੀਆਂ ਪੈਣ ਨਾਲ ਮੂੰਹ 'ਤੇ ਕਾਲਸ ਤੇ ਤੰਬਾਕੂ ਤੇ ਸਿਗਰਟ ਨਾਲ ਪੀਲੇ ਦੰਦ ਹੋਏ ਪਏ ਸੀ। ਕੁੜਤਾ ਪਜਾਮਾ ਪਾਇਆ ਹੋਇਆ ਸੀ। ਜਸ਼ਨ ਸੋਚ ਵੀ ਨਹੀਂ ਸਕਦਾ ਸੀ ਕਿ ਇਸ ਤਰ੍ਹਾਂ ਦਾ ਆਦਮੀ ਮੇਰਾ ਪਿਤਾ ਹੋ ਸਕਦਾ ਹੈ। ਉਸਨੇ ਕਦੀ ਆਪਣੇ ਪਿਤਾ ਨੂੰ ਨਹੀਂ ਦੇਖਿਆ ਸੀ, ਪਰ ਬਚਪਨ ਤੋਂ ਹੀ ਉਸਨੇ ਆਪਣੇ ਪਿਤਾ ਦੀ ਤਸਵੀਰ ਜਿਵੇਂ ਆਪਣੇ ਦਿਮਾਗ 'ਚ ਬਣਾਈ ਹੋਈ ਸੀ, ਉਹ ਵੀ ਅੱਜ ਸੱਚ ਨਹੀਂ ਹੋਈ ਸੀ। ਜੱਜ ਸਾਹਿਬ, ਤੁਹਾਨੂੰ ਕੀ ਹੋਇਆ? ਇੱਕਦਮ ਉਸਨੇ ਆਵਾਜ਼ ਦਿੱਤੀ। ਤਾਂ ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਤੁਹਾਨੂੰ ਯਾਦ ਕੀਤਾ ਸੀ। ਤਾਂ ਜਸ਼ਨ ਨੇ ਕਿਹਾ, ਹਾਂਜੀ। ਤੁਹਾਨੂੰ ਪਤਾ ਹੈ ਤੁਹਾਡੇ ਬੇਟੇ ਨੇ ਤੁਹਾਡੇ ਉੱਪਰ ਇਲਜ਼ਾਮ ਲਾਇਆ ਹੈ। ਜਸ਼ਨ ਬਹੁਤ ਗੌਰ ਨਾਲ ਉਸ ਆਦਮੀ ਦੇ ਚਿਹਰੇ ਵੱਲ ਦੇਖ ਰਿਹਾ ਸੀ ਕਿ ਸ਼ਾਇਦ ਇਹਨੂੰ ਕੋਈ ਦੁੱਖ ਦਰਦ ਹੋਵੇ, ਪਰ ਉਹਨੇ ਬੜੀ ਹੀ ਬੇਸ਼ਰਮੀ ਨਾਲ ਜਵਾਬ ਦਿੱਤਾ ਕਿ ਇਹ ਤਾਂ ਅਮੀਰਾਂ ਦੀ ਪਹਿਚਾਣ ਹੈ। ਮੇਰਾ ਬੇਟਾ ਇਸ ਕਤਲ ਦੇ ਇਲਜ਼ਾਮ ਤੋਂ ਬਸ ਬਚ ਜਾਣਾ ਚਾਹੀਦਾ ਹੈ। ਉਸਨੇ ਸਿਰਫ ਕਿਸੇ ਦੀ ਇੱਜ਼ਤ ਬਚਾਉਣ ਲਈ ਇਹ ਕੰਮ ਕੀਤਾ ਹੈ। ਫਿਰ ਜਸ਼ਨ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ ਇੱਕ ਹੀ ਬੇਟਾ ਹੈ? ਇੰਨੀ ਗੱਲ ਕਹਿ ਕੇ ਉਹ ਚੁੱਪ ਕਰ ਗਿਆ। ਤਾਂ ਉਸ ਆਦਮੀ ਨੇ ਕਿਹਾ, ਨਹੀਂ, ਮੇਰਾ ਇੱਕ ਹੋਰ ਬੇਟਾ ਹੈ। ਉਸ ਦੀ ਮਾਂ ਉਸ ਨੂੰ ਲੈ ਕੇ 25 ਸਾਲ ਪਹਿਲਾਂ ਮੈਨੂੰ ਛੱਡ ਕੇ ਚਲੀ ਗਈ ਸੀ। ਬਿਨਾਂ ਮਾਂ ਦੇ ਬੱਚੇ ਦੀ ਪਰਵਰਿਸ਼ ਤੁਸੀਂ ਕਿਵੇਂ ਕੀਤੀ? ਇਹ ਗੱਲ ਜਸ਼ਨ ਨੇ ਕੀਤੀ ਤਾਂ ਉਸ ਦੇ ਪਿਤਾ ਨੇ ਕਿਹਾ ਕਿ ਮੈਂ ਆਪਣੇ ਬੇਟੇ ਨੂੰ ਬਹੁਤ ਵਧੀਆ ਪਰਵਰਿਸ਼ ਦਿੱਤੀ ਸੀ, ਇਸ ਕਰਕੇ ਉਹ ਕਿਸੇ ਅਣਜਾਣ ਆਦਮੀ ਦੀ ਬੇਟੀ ਨਾਲ ਗਲਤ ਕੰਮ ਹੁੰਦਿਆਂ ਨਹੀਂ ਦੇਖ ਸਕਿਆ ਤੇ ਉਸ ਨੂੰ ਆਪਣੀ ਜਾਨ ਦੀ ਨਾ ਪਰਵਾਹ ਕਰਦਿਆਂ ਹੋਇਆਂ ਇਹ ਕੰਮ ਕਰ ਦਿੱਤਾ। ਜਸ਼ਨ ਬੋਲਿਆ, ਅੱਛਾ, ਇਹ ਤੁਹਾਡੇ ਸੰਸਕਾਰ ਨੇ, ਤੁਹਾਡਾ ਬੇਟਾ ਸ਼ਰਾਬ ਪੀ ਕੇ ਕਿਸੇ ਦਾ ਕਤਲ ਕਰ ਦੇਵੇ, ਤੁਸੀਂ ਉਸ ਨੂੰ ਰੋਕਣ ਦੀ ਬਜਾਏ ਉਸ ਨੂੰ ਹੋਰ ਹੌਸਲਾ ਦੇ ਰਹੇ ਹੋ। ਜਸ਼ਨ ਨੇ ਕਿਹਾ ਕਿ ਸ਼ਾਇਦ ਤੁਸੀਂ ਇਹਨੂੰ ਵੀ ਇਸ ਦੀ ਮਾਂ ਦੇ ਨਾਲ ਭੇਜ ਦਿੰਦੇ, ਜਿਸ ਨਾਲ ਇਸ ਦੇ ਵਧੀਆ ਸੰਸਕਾਰ ਹੁੰਦੇ। ਅਰਸ਼ ਦੇ ਪਿਤਾ ਨੇ ਕਿਹਾ, ਫਿਰ ਕਿਹੜਾ ਇਹ ਜੱਜ ਲੱਗ ਜਾਂਦਾ? ਜਸ਼ਨ ਨੇ ਫਾਈਲ ਪਲਟਦਿਆਂ ਕਿਹਾ ਕਿ ਸ਼ਾਇਦ ਲੱਗ ਹੀ ਜਾਂਦਾ। ਉਸ ਵੇਲੇ ਉਸ ਦੇ ਪਿਤਾ ਨੇ ਕਿਹਾ ਕਿ ਮੇਰਾ ਛੋਟਾ ਬੇਟਾ ਅੱਜ ਭਿਖਾਰੀਆਂ ਦੀ ਜ਼ਿੰਦਗੀ ਜੀ ਰਿਹਾ ਹੋਵੇਗਾ। ਤੁਸੀਂ ਕਦੀ ਉਸ ਦਾ ਹਾਲ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ? ਜਸ਼ਨ ਨੇ ਉਸ ਨੂੰ ਪੁੱਛਣਾ ਚਾਹਿਆ ਤਾਂ ਉਸ ਨੇ ਜਲਦੀ-ਜਲਦੀ ਜਵਾਬ ਦਿੱਤਾ ਕਿ ਉਸ ਦਾ ਜ਼ਿਕਰ ਛੱਡੋ, ਮੇਰੇ ਇਸ ਬੇਟੇ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਜਸ਼ਨ ਨੇ ਕਿਹਾ, ਇਹ ਤਾਂ ਸਭ ਸਬੂਤ ਮਿਲਣ ਤੋਂ ਬਾਅਦ ਪਤਾ ਲੱਗੇਗਾ। ਉਸ ਨੇ ਚਪੜਾਸੀ ਨੂੰ ਅੰਦਰ ਬੁਲਾਉਣ ਲਈ ਘੰਟੀ ਵਜਾਈ, ਕਿਹਾ ਕਿ ਬਾਪੂ ਜੀ ਨੂੰ ਬਾਹਰ ਲੈ ਕੇ ਜਾਓ। ਇੱਕ ਜੱਜ ਦੇ ਮੂੰਹ 'ਚੋਂ ਬਹੁਤ ਹੀ ਲਹਿਜੇ ਨਾਲ ਬਾਪੂ ਜੀ ਦਾ ਇਹ ਸ਼ਬਦ ਸੁਣ ਕੇ ਇੱਕ ਵਾਰ ਤਾਂ ਅਰਸ਼ ਦੇ ਪਿਤਾ ਵੀ ਚੌਂਕ ਗਏ, ਪਰ ਫਿਰ ਉਹ ਆਕੜ ਵਾਲੀ ਚਾਲ ਚੱਲਦੇ ਹੋਏ ਬਾਹਰ ਚਲੇ ਗਏ। ਸਾਰੀ ਰਾਤ ਜਸ਼ਨ ਇਸ ਕੇਸ ਨੂੰ ਬੜੀ ਬਰੀਕੀ ਨਾਲ ਛਾਣਬੀਣ ਕਰਦਾ ਰਿਹਾ, ਜਦਕਿ ਅਰਸ਼ ਆਪਣਾ ਜ਼ੁਲਮ ਕਬੂਲ ਕਰ ਚੁੱਕਿਆ ਸੀ, ਪਰ ਜਸ਼ਨ ਨੂੰ ਇਹ ਲੱਗ ਰਿਹਾ ਸੀ ਕਿ ਉਸ ਦਾ ਭਰਾ ਚਾਹੇ ਜਿੰਨਾ ਮਰਜ਼ੀ ਸ਼ਰਾਬੀ ਹੋਵੇ, ਉਹ ਕਿਸੇ ਦਾ ਕਤਲ ਨਹੀਂ ਕਰ ਸਕਦਾ। ਉਸ ਦਾ ਮਨ ਆਪਣੇ ਭਰਾ ਲਈ ਬਹੁਤ ਜ਼ਿਆਦਾ ਪਿਘਲ ਰਿਹਾ ਸੀ। ਸੋਚ ਰਿਹਾ ਸੀ, ਕਾਸ਼ ਉਹ ਵੀ ਆਪਣੀ ਮਾਂ ਦੇ ਨਾਲ ਇੱਧਰ ਆ ਜਾਂਦਾ। ਜਦੋਂ ਦੂਸਰੀ ਸਵੇਰ ਉਹ ਕੋਰਟ ਵਿੱਚ ਗਿਆ ਤਾਂ ਉੱਥੇ ਬਹੁਤ ਸ਼ਾਂਤ ਸੀ। ਉਸ ਨੇ ਬੜੀ ਬਰੀਕੀ ਨਾਲ ਕੇਸ ਫਾਈਲ ਕੀਤੀ ਤੇ ਸਾਰੇ ਦੇ ਸਾਰੇ ਸਬੂਤ ਇਕੱਠੇ ਕੀਤੇ ਤੇ ਖੋਜ ਨੂੰ ਕੱਢਿਆ ਤੇ ਉਸ ਨੇ ਕਿਹਾ ਕਿ ਇਹ ਸਿਰਫ ਇੱਕ ਨਾਬਾਲਿਗ ਲੜਕੀ ਨਾਲ ਬਲਾਤਕਾਰ ਹੁੰਦਿਆਂ ਵੇਖ ਕੇ ਕੁੱਟਮਾਰ ਕਰ ਰਿਹਾ ਸੀ। ਜਿਸ ਵਕਤ ਇਸ ਦਾ ਹੱਥ ਉਸ ਆਦਮੀ ਨੂੰ ਲੱਗਿਆ ਤਾਂ ਉਸ ਦੇ ਹੱਥ ਵਿੱਚ ਛੁਰੀ ਸੀ, ਜੋ ਉਸ ਦੇ ਖੁਦ ਤੋਂ ਹੀ ਆਪਣੇ ਪੇਟ ਵਿੱਚ ਚੁੱਭ ਗਈ, ਕਿਉਂਕਿ ਉਹ ਛੁਰੀ ਤੇ ਉਂਗਲਾਂ ਦੇ ਨਿਸ਼ਾਨ ਅਰਸ਼ ਦੇ ਨਹੀਂ, ਸਗੋਂ ਬਲਾਤਕਾਰ ਕਰਨ ਵਾਲੇ ਖੁਦ ਦੇ ਸੀ। ਅਰਸ਼ਦੀਪ ਸਿੰਘ ਨੂੰ ਫਿਰ ਬਰੀ ਕਰ ਦਿੱਤਾ, ਪਰ ਕੋਰਟ ਤੋਂ ਜਾਣ ਤੋਂ ਪਹਿਲਾਂ ਹੀ ਜਸ਼ਨ ਨੇ ਅਰਸ਼ ਅਤੇ ਉਸ ਦੇ ਪਿਤਾ ਨੂੰ ਆਪਣੇ ਪ੍ਰਾਈਵੇਟ ਕਮਰੇ ਵਿੱਚ ਮਿਲਣ ਨੂੰ ਕਿਹਾ। ਉਹ ਵੀ ਖੁਸ਼ੀ-ਖੁਸ਼ੀ ਮਿਲਣ ਆ ਗਏ। ਜਸ਼ਨ ਨੇ ਉਹਨਾਂ ਨੂੰ ਕਿਹਾ, ਹੁਣ ਤਾਂ ਤੁਸੀਂ ਬਹੁਤ ਖੁਸ਼ ਹੋਵੋਗੇ, ਤੁਹਾਡਾ ਬੇਟਾ ਬਰੀ ਹੋ ਗਿਆ, ਪਰ ਹਰ ਵਾਰ ਇਹ ਨਹੀਂ ਹੋਵੇਗਾ। ਤੁਹਾਡਾ ਬੇਟਾ ਗਲਤ ਕੰਮ ਕਰੇਗਾ ਤੇ ਉਸ ਨੂੰ ਜੱਜ ਕਰਨ ਵਾਲਾ ਉਸ ਦਾ ਛੋਟਾ ਭਰਾ ਹੀ ਮਿਲੇ। ਉਸ ਦਾ ਪਿਤਾ ਬਹੁਤ ਹੈਰਾਨੀ ਨਾਲ ਦੇਖਣ ਲੱਗਿਆ, ਕੀ ਮਤਲਬ ਤੁਹਾਡਾ? ਉਸ ਨੇ ਕਿਹਾ, ਹਾਂ, ਮੈਂ ਹੀ ਹਾਂ ਅਰਸ਼ ਦਾ ਛੋਟਾ ਭਰਾ ਜਸ਼ਨ। ਮੈਂ ਤੁਹਾਡਾ ਬੇਟਾ ਹਾਂ। ਆਪ ਨੂੰ ਪਰ ਮੈਂ ਬਾਪ ਨਹੀਂ ਕਹਿ ਸਕਦਾ, ਕਿਉਂਕਿ ਜਦੋਂ ਤੋਂ ਮੈਂ ਆਪਣੀ ਸੁਰਤ ਸੰਭਾਲੀ ਹੈ, ਮੈਂ ਆਪਣੀ ਮਾਂ ਨੂੰ ਵਿਧਵਾ ਹੀ ਸਮਝਿਆ ਹੈ। ਮੈਂ ਆਪਣੇ ਪਿਤਾ ਦੀ ਸੁੰਦਰ ਤਸਵੀਰ ਆਪਣੇ ਦਿਮਾਗ ਵਿੱਚ ਛਾਪੀ ਹੋਈ ਸੀ। ਤੁਸੀਂ ਉਸ ਦੇ ਬਿਲਕੁਲ ਵੀ ਕਾਬਿਲ ਨਹੀਂ। ਬਸ ਤੁਸੀਂ ਤਾਂ ਜਾ ਸਕਦੇ ਹੋ। ਮੈਨੂੰ ਉਮੀਦ ਨਹੀਂ ਹੈ ਕਿ ਤੁਸੀਂ ਇਹ ਸੱਚ ਆਪਣੇ ਦੂਸਰੇ ਬੇਟੇ ਨਾਲ ਸਾਂਝਾ ਕਰੋਗੇ, ਕਿਉਂਕਿ ਉਹਨਾਂ ਦੇ ਮਨ ਵਿੱਚ ਵੀ ਇਹ ਜਾਣ ਕੇ ਤੁਹਾਡੇ ਤੋਂ ਨਫ਼ਰਤ ਪੈਦਾ ਹੋ ਜਾਵੇਗੀ ਕਿ ਤੁਸੀਂ ਮੇਰੀ ਪਰਵਰਿਸ਼ ਵਧੀਆ ਨਹੀਂ ਕੀਤੀ।
ਕਿਉਂਕਿ ਉਹ ਤੁਹਾਡਾ ਇਕਲੌਤਾ ਬੇਟਾ ਹੈ, ਤੁਸੀਂ ਉਸ ਨੂੰ ਵੀ ਨਾ ਖੋ ਦਿਓ। ਜਸ਼ਨ ਨੇ ਕਿਹਾ, ਮੈਨੂੰ ਹੁਣ ਪੂਰੀ ਉਮੀਦ ਹੈ ਤੁਸੀਂ ਆਪਣੀ ਅਤੇ ਆਪਣੇ ਪਤਨੀ ਦੀ ਪਰਵਰਿਸ਼ ਵਿਚਕਾਰ ਅੰਤਰ ਸਮਝ ਹੀ ਚੁੱਕੇ ਹੋਵੋਗੇ। ਜਸ਼ਨ ਦੀ ਇਹ ਗੱਲ ਸੁਣ ਕੇ ਉਸ ਦਾ ਪਿਤਾ ਬਹੁਤ ਹੈਰਾਨ ਰਹਿ ਗਿਆ, ਉੱਥੋਂ ਚਲਾ ਗਿਆ। ਅੱਜ ਉਸ ਦਾ ਸਾਰਾ ਘਮੰਡ ਟੁੱਟ ਕੇ ਚਕਨਾਚੂਰ ਹੋ ਚੁੱਕਿਆ ਸੀ ਤੇ ਉਸ ਨੂੰ ਆਪਣੇ ਬੀਤੇ ਕੱਲ੍ਹ 'ਤੇ ਬਹੁਤ ਜ਼ਿਆਦਾ ਪਛਤਾਵਾ ਹੋ ਗਿਆ ਸੀ ਤੇ ਪਛਤਾਵੇ ਤੋਂ ਬਿਨਾਂ ਪੱਲੇ ਕੁਝ ਵੀ ਨਹੀਂ ਰਹਿ ਗਿਆ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।